ਮੀਆਂ ਦਾ ਘਰ ਤੀ। ਤੇ ਕਿਉਂ ਹੁੰਦੇ ਆ ਉਦੋਂ ਹਲੇ ਤੋਂ ਪਹਿਲਾਂ ਰਲਵੇਂ ਹੁੰਦੇ, ਹਜੇ ਵੀ ਸਾਡੇ ਪਿੰਡ ਦੇ ਵਿੱਚ 40-45 ਘਰ ਹੈਗੇ ਇਹਨਾਂ ਦੇ। ਉਦੋਂ ਰਲਵੇਂ ਜਿਹੇ ਘਰ ਹੁੰਦੇ। ਉਹ ਕਿਤੇ ਗਵਾਂਢੀਆਂ ਦੀ ਮੁਰਗੀ ਮੀਆਂ ਦੇ ਘਰੇ ਆ ਗਈ। ਉਹਦੇ ਘਰ ਵਾਲੀ ਨੇ ਤਾਂ ਭਾਈ ਮੁਰਗੀ ਫੜ ਕੇ ਬਣਾ ਲਈ। ਬਣਾਈ, ਉਹ ਮੀਆਂ ਨੂੰ ਕਹਿਣ ਲੱਗੀ, "ਮੈਂ ਅੱਜ ਗੋਸ਼ਤ ਬਣਾਇਆ।" ਆਪਾਂ ਮੀਟ ਕਹਿ ਦਿੰਦੇ ਹਾਂ, ਗੋਸ਼ਤ ਕਹਿੰਦੇ ਨੇ। ਉਹ ਕਹਿੰਦਾ, "ਤੂੰ ਗੋਸ਼ਤ ਕਿੱਥੋਂ ਲਿਆਈ?" ਕਹਿੰਦਾ, "ਗਵਾਂਢੀਆਂ ਦੀ," ਕਹਿੰਦੀ, "ਮੁਰਗੀ ਰੋਜ਼ ਹੀ ਆ ਵੜਦੀ ਐ," ਕਹਿੰਦੀ, "ਮੈਂ ਤਾਂ ਉਹ ਬਣਾ ਲਈ।" ਕਹਿੰਦਾ, "ਇਹ ਤਾਂ ਹਰਾਮ ਐ, ਇਹ ਹਲਾਲ ਨਹੀਂ। ਕਿਉਂ ਬਿਨਾਂ ਹਲਾਲ ਨੂੰ ਇਹ ਹਰਾਮ ਕਹਿੰਦੇ ਆ।" ਉਹ ਕਹਿੰਦੀ, "ਨਹੀਂ," ਕਹਿੰਦੀ, "ਰਿੱਝ ਗਈ, ਹਲਾਲ ਹੀ ਹੋ ਗਈ।" ਉਹ ਕਹਿਣ ਲੱਗੀ, "ਤੂੰ ਐਂ ਕਰ, ਚੱਲ ਗੋਸ਼ਤ ਨਾ ਖਾਈਂ, ਤਰੀ ਤਰੀ ਜਿਹੀ ਲੈ ਲਾ।" ਕਹਿੰਦਾ, "ਚੱਲ ਹਾਂ ਠੀਕ ਆ।" ਉਹ ਭਾਈ ਜਦੋਂ ਉਹ ਉਹਨੂੰ ਤਰੀ ਪਾਉਣ ਲੱਗੀ ਉਹਦੇ ਭਾਂਡੇ 'ਚ, ਇੱਕ ਬੋਟੀ ਰੁੜ ਪਈ ਤਾਹਾਂ ਤੋਂ। ਉਹਨੇ ਕੜਛੀ ਲਾ ਲਈ ਮੂਹਰੇ, ਕਹਿੰਦਾ, "ਜਿਹੜੀ ਆਪੇ ਆਉਂਦੀ ਆ, ਆ ਜਾਣ ਦੇ ਗਾ," ਕਹਿੰਦਾ, "ਕਿਉਂ ਰੋਕਦੀ ਐ?" ਉਹ ਕਹਿੰਦੀ, "ਮੁਰਗੀ ਵੀ ਫਿਰ ਆਪਣੇ ਘਰੇ ਆਪੇ ਹੀ ਆਈ ਐ, ਹੈਂ, ਇਹ ਤਾਂ ਮੈਂ ਤਾਂ ਬਣਾ ਲਈ।" ਉਹ ਖਾ ਕੇ ਕਹਿੰਦਾ, "ਮੁਰਗੀ ਬਲਾ ਵਧੀਆ ਬਣਾਈ ਐ, ਤਾਂ ਹੁਣ ਹੋਰ ਪਾ।" ਉਹ ਕਹਿੰਦੀ, "ਉਦੋਂ ਤਾਂ ਤੂੰ ਕਹਿੰਦਾ ਤੀ ਵੀ ਇਹ ਹਲਾਲ ਨਹੀਂ।" ਚੱਲ ਕਹਿੰਦਾ, ਹੁਣ ਜਦੋਂ ਆਪੇ ਹੀ ਆ ਗਈ, ਫੇਰ ਤਾਂ ਕੋਈ ਡਰ ਨਹੀਂ, ਆਪਣਾ ਤਾਂ ਇਹਦੇ ਵਿੱਚ ਕੋਈ ਕਸੂਰ ਨਹੀਂ। ਭਾਈ ਉਹਨੇ ਵੀ ਗਵਾਂਢਣਾਂ ਨੂੰ ਨਾ ਪਤਾ ਲੱਗ ਜੇ, ਉਹ ਵਰਤ ਕੇ ਸਾਰਾ ਪਤੀਲੀ ਪਤੂਲੀ ਮਾਂਜ ਕੇ ਸਮਾਰ ਕੇ ਧਰਤੀ। ਉਹਨੇ ਆਖਿਆ ਵੀ ਆਪਾਂ ਲੋਕਾਂ ਤੋਂ ਵੀ ਸੱਚੇ, ਰੱਬ ਕੰਨੀਓਂ ਸੱਚੇ ਜਿਹੇ ਹੋ ਜਾਈਏ। ਕੋਠੇ ਤੇ ਚੜ੍ਹ ਗਿਆ। ਕੋਠੇ ਤੇ ਚੜ੍ਹਿਆ ਭਾਈ, ਤੇ ਦੋਨਾਂ ਕੰਨਾਂ 'ਚ ਉਂਗਲਾਂ ਜਿਹੀਆਂ ਲੈ ਕੇ ਕਹਿੰਦਾ, ਕੁੜ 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 ਕੁੜ। ਤੇ ਜਾਵੇ ਤਾਂ ਦੱਬ ਕੇ ਤਾਂ ਕਹੇ ਨਾ ਵੀ ਗੁਆਂਢੀਆਂ ਨਾ ਸੁਣ ਜੇ। ਥੱਲੇ ਆ ਕੇ ਕਹਿੰਦਾ, "ਕੁਕੜੀ।" ਉਹ ਕਹਿੰਦੀ, "ਇਹ ਕੀ ਕਰਦਾ ਤੀ?" ਕਹਿੰਦੀ, "ਕੋਠੇ ਤੇ ਨਾ ਤਾਂ ਤੈਂ ਬਾਂਗ ਦਿੱਤੀ ਐ।" ਕਹਿੰਦੀ, "ਕੁੜ ਕੁੜ ਕਰੀ ਗਿਆ।" ਕਹਿੰਦਾ, "ਰੱਬ ਕੰਨੀਓਂ ਸੱਚਾ ਹਾਂ ਵੀ ਅਸੀਂ ਤਾਂ ਜੀ ਰੌਲਾ ਪਾਇਆ ਤੀ ਵੀ ਸਾਡੇ ਘਰੇ ਮੁਰਗੀ ਆ ਗਈ। ਹੈਂ?" ਕਹਿੰਦੀ, "ਤੂੰ ਤਾਂ ਕੁੜ ਕੁੜ ਕਰਦਾ ਤੀ।" ਕਹਿੰਦਾ, "ਹੋਰ ਕੁੜ ਕੁੜ ਮੁਰਗੀ ਕਰਦੀ ਹੁੰਦੀ ਆ, ਥੱਲੇ ਆ ਕੇ ਮੈਂ ਸਾਰਾ ਨਾਂ ਨਹੀਂ ਲਿਆ ਵੀ ਕੁਕੜੀ।" ਹਾਂ, ਉਹ ਕਹਿੰਦੀ, "ਇਹ ਤਾਂ ਤੇਰੀ ਗੱਲ ਠੀਕ ਆ, ਪਰ ਉੱਤੇ ਦਾ ਤਾਂ ਕਿਹਾ ਨਹੀਂ।" ਕਹਿੰਦਾ, ਉਹ ਐ ਹੁਣ ਗੁਆਂਢੀਆਂ ਨੂੰ ਸੁਣ ਜਾਂਦਾ, ਸੱਥ ਸੱਦ ਲੈਂਦੇ। ਉਹ ਤਾਂ ਕਹਿੰਦਾ, ਮੈਂ ਉਧਰ ਰੱਬ ਕੰਨੀ ਵੀ ਸੱਚਾ ਹਾਂ ਵੀ ਮੈਂ ਤਾਂ ਕੋਠੇ ਤੇ ਚੜ੍ਹ ਕੇ ਕੂਕਿਆ ਵੀ ਸਾਡੇ ਕੁਕੜੀ ਆ ਗਈ। ਕਹਿੰਦੀ, ਐ ਹੁਣ ਰੱਬ ਕਮਲਾ ਨਹੀਂ, ਜਿਹਨੂੰ ਤੂੰ ਐ ਕਹਿਣਾ ਵੀ ਮੈਂ ਕੋਠੇ ਤੇ ਖੜ੍ਹ ਕੇ ਕੂਕ ਕੇ ਆਇਆ। ਕਹਿੰਦੀ, ਕੁੜ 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 ਹੀ ਕਰਿਆ ਕੱਲਾ। ਕਹਿੰਦੀ, ਮੁਰਗੀ ਤਾਂ ਥੱਲੇ ਆ ਕੇ ਕਹੀ ਐ। ਕਹਿੰਦਾ, ਤੂੰ ਤਾਂ ਕਮਲੀ ਐ, ਜੇ ਇੰਨਾ ਕਹਿ ਜਾਂਦਾ ਮੈਂ, ਕਹਿੰਦਾ, ਗੁਆਂਢੀ ਚ ਆਪਣੇ ਪੰਚਾਇਤ ਸੱਦ ਲੈਂਦੇ ਵੀ ਭਾਈ ਸਾਡੀ ਮੁਰਗੀ ਖਾ ਗਏ ਇਹ। ਕਹਿੰਦਾ, ਹੁਣ ਤੂੰ ਇਹਦਾ ਥੱਲੇ ਘਰੇ ਚੀਜ਼, ਕਹਿੰਦੀ, ਨਾ ਜਿਹੜੀਆਂ ਹੱਡੀਆਂ ਤੇ ਉਹ ਤਾਂ ਮੈਂ ਦੱਬਤੀਆਂ ਵਿਹੜੇ 'ਚ ਟੋਆ ਪੱਟ ਕੇ, ਵੀ ਕੀ ਆ ਗੱਲ ਦਾ ਪਤਾ ਨਾ ਲੱਗ ਜੇ। ਕਹਿੰਦੀ, ਪਤੀਲੀ ਪਤੂਲੀ ਮਾਂਜ ਕੇ ਸਮਾਰ ਕੇ ਧਰੀ ਪਈ ਐ, ਜੇ ਘਰੇ ਵੀ ਆ ਜਾਣ ਪਤਾ ਨਹੀਂ ਲੱਗਦਾ ਵੀ ਇਹਨਾਂ ਨੇ ਬਣਾਈ ਐ। ਇੱਕ ਜ਼ਿਮੀਂਦਾਰ ਖੇਤ ਨੂੰ ਤੁਰਿਆ ਜਾਂਦਾ ਐ, ਰਾਹੇ ਰਾਹ ਲਵੇ ਪੇਠੇ ਬੀਜੇ ਆ ਕਿਸੇ ਦੇ।
ਅੱਛਾ ਜੀ।
ਕੋਈ ਪੇਠੇ ਦੀ ਬੱਲ ਛੋਟੀ ਹੁੰਦੀ ਆ, ਪੇਠੇ ਦਾ ਆਪ ਦਾ ਕੱਦ ਵੱਡਾ ਹੁੰਦਾ ਹੈ। ਉਹਨੇ ਦੇਖਿਆ, ਕਹਿੰਦਾ ਬੱਲ ਪਤਲੀ ਆ, ਭੈਣ ਦੇ ਪੇਠੇ ਕਹਿੰਦਾ ਤੋੜਿਆਂ ਜਿੱਡੇ ਜਿੱਡੇ ਲੱਗੇ ਪਏ ਨੇ। ਉਹ ਗਾਹਾਂ ਜਾ ਕੇ ਬੇਰੀ ਥੱਲੇ ਬਹਿ ਗਿਆ। ਬੇਰੀ ਥੱਲੇ ਬੈਠਾ, ਹੁਣ ਬੇਰੀ ਨੂੰ ਲੀਲੂ ਲੀਲੂ ਬੇਰ ਲੱਗੇ ਪਏ। ਤਾਂਹ ਨੂੰ ਝਾਕ ਕੇ ਕਹਿੰਦਾ, ਰੱਬ ਮੂਰਖ ਹੀ ਹੈ ਨਾ, ਇਹ ਤਾਂ ਕਹਿੰਦਾ ਕਿੱਡਾ ਦਰਖਤ ਹੈ, ਇਹਨੂੰ ਤਾਂ ਕਹਿੰਦਾ ਛੋਟੇ ਛੋਟੇ ਬੇਰ ਲਾਏ ਨੇ। ਕਹਿੰਦਾ ਉਹ ਪਤਲੀ ਜਿਹੀ ਬੱਲ ਹੈ, ਕਹਿੰਦਾ ਤੋੜੇ ਜਿੱਡੇ ਜਿੱਡੇ ਲਾਏ ਪਏ ਨੇ। ਕਹਿੰਦਾ ਰੱਬ ਕਹਿੰਦੇ ਨੇ ਬੜਾ, ਇਹ ਤਾਂ ਮੂਰਖ ਹੈ ਰੱਬ ਤਾਂ ਜਮਾਂ ਹੀ। ਐਂ ਗੱਲਾਂ ਕਰਦਾ ਕਰਦਾ ਪੈ ਗਿਆ, ਪਿਆ ਜਦੋਂ ਕਹਿੰਦੇ ਹੁੰਦੇ ਨੇ ਬਹਿ ਗਿਆ ਤੇ ਪੈ ਗਿਆ, ਪੈ ਗਿਆ, ਨੀਂਦ ਆ ਗਈ। ਜੋ ਨੀਂਦ ਆਈ, ਚੱਲੀ ਬਾਂਹ ਭਾਈ, ਨੱਕ ਦੇ ਕੁੰਬਲੀ ਤੇ ਵੱਜਾ ਕੇ ਬੇਰ ਟੁੱਟ ਕੇ, ਵੱਜੀ ਸੱਟ। ਚਰਕ ਦੇ ਬੈਠਾ ਹੋ ਗਿਆ। ਕਹਿੰਦਾ, ਮਹਾਰਾਜ, ਮੇਥੋਂ ਹੀ ਗਲਤੀ ਹੋ ਗਈ। ਕਹਿੰਦਾ, ਜੇ ਕਿਤੇ ਇਹਨੂੰ ਪੇਠੇ ਜਿੱਡਾ ਬੇਰ ਹੁੰਦਾ, ਮੇਰਾ ਤਾਂ ਨੱਕ ਟੁੱਟ ਜਾਂਦਾ। ਕਹਿੰਦਾ, ਮੈਂ ਹੀ ਮੂਰਖ ਹਾਂ, ਤੂੰ ਨਹੀਂ ਮੂਰਖ, ਤੂੰ ਦੇਖ ਕੇ ਫਲ ਲਾਉਣਾ ਹੈ। ਕਹਿੰਦਾ, ਅੱਜ ਮਾਰ ਦਿੰਦਾ ਬੇਰੀ ਦਾ ਬੇਰ ਆਹ। ਕਹਿੰਦਾ, ਨਿੱਕਾ ਜਿਹਾ ਬੇਰ ਹੀ ਵੱਜਿਆ, ਕਹਿੰਦਾ ਨੱਕ ਟੁੱਟਣ ਵਾਲਾ ਕਰਤਾ। ਕਹਿੰਦਾ, ਮੈਂ ਮੂਰਖ ਹਾਂ ਮਹਾਰਾਜ, ਤੂੰ ਨਹੀਂ ਮੂਰਖ। ਉਹ ਖੇਤ ਵਗ ਗਿਆ, ਗਵਾਂਢੀ ਨੂੰ ਕਹਿਣ ਲੱਗਿਆ, ਕਹਿੰਦਾ, ਯਾਰ ਅੱਜ ਕਹਿੰਦਾ ਮੈਂ ਰੱਬ ਨੂੰ ਮੂਰਖ ਕਹਿ ਬੈਠਾ। ਕਹਿੰਦਾ, ਭਾਇਆ ਰੱਬ ਵੀ ਕਿਤੇ ਮੂਰਖ ਹੋਇਆ, ਮੂਰਖ ਤਾਂ ਆਪਾਂ ਤਾਂ ਬਣ ਸਕਦੇ ਹਾਂ। ਕਹਿੰਦਾ, ਮੈਂ ਤਾਂ ਪੁੱਛਣਾ, ਕਹਿੰਦਾ ਉਹੋ ਜਿਹਾ ਡੰਡ ਤਾਂ ਫਿਰ ਮੈਨੂੰ ਉਦੋਂ ਹੀ ਮਿਲ ਗਿਆ। ਕਹਿੰਦਾ, ਕਿਉਂ, ਕਾਹਦੀ ਕਿਹੜੀ ਗੱਲ ਪਿੱਛੋਂ ਮੂਰਖ ਕਿਹਾ ਤੈਂ? ਉਹ ਕਹਿੰਦਾ, ਫਲਾਣਿਆਂ ਦਾ ਬਾੜਾ ਨਹੀਂ ਲਾਇਆ ਵਾ ਰਾਹ ਦੇ ਨਾਲ ਪੇਠਿਆਂ ਦਾ? ਕਹਿੰਦਾ, ਹਾਂ। ਕਹਿੰਦਾ, ਕਿੱਡੇ ਕਿੱਡੇ ਪੇਠੇ ਲੱਗੇ ਨੇ? ਕਹਿੰਦਾ, ਹਾਂ, ਪੇਠੇ ਬਹੁਤ ਵੱਡੇ ਵੱਡੇ ਆ। ਕਹਿੰਦਾ, ਮੈਂ ਆਖਿਆ ਚੱਲ ਦਮ ਲੈ ਲਈਏ, ਮੈਂ ਬੇਰੀ ਥੱਲੇ ਬਹਿ ਗਿਆ। ਕਹਿੰਦਾ, ਮੈਂ ਤਾਹਾਂ ਝਾਕਿਆ, ਬੇਰੀ ਦੇ ਲੀਲੂ ਲੀਲੂ ਬੇਰ ਛੋਟੇ ਛੋਟੇ। ਕਹਿੰਦਾ, ਮੈਥੋਂ ਤਾਂ ਉੱਥੇ ਰੱਬ ਨੂੰ ਮੂਰਖ ਕਿਹਾ ਗਿਆ ਵੀ ਰੱਬ ਕਿੱਡਾ ਮੂਰਖ ਹੈ, ਕਿੱਡਾ ਦਰਖਤ ਹੈ, ਫਲ ਮਾੜਾ ਮਾੜਾ ਲਾਇਆ, ਉਹ ਪਤਲੀ ਜਿਹੀ ਬੱਲ ਹੈ, ਕਹਿੰਦਾ ਪੇਠੇ ਤੌੜਿਆਂ ਜਿੱਡੇ ਜਿੱਡੇ ਲੱਗੇ ਪਏ ਨੇ। ਕਹਿੰਦਾ ਐਂ ਗੱਲਾਂ ਜਿਹੀਆਂ ਕਰਦੇ ਨੇ, ਮੈਂ ਪੈ ਗਿਆ, ਪਏ ਨੂੰ ਕਹਿੰਦਾ ਮੈਨੂੰ ਤਾਂ ਨੀਂਦ ਆ ਗਈ। ਕਹਿੰਦਾ ਬੇਰ ਤਾਂ ਟੁੱਟ ਕੇ ਮੇਰੇ ਨੱਕ ਤੇ ਵੱਜਿਆ ਆ ਕੇ, ਮੇਰਾ ਤਾਂ ਨੱਕ ਉਹਨੇ ਕਹਿੰਦਾ ਟੁੱਟਣ ਵਾਲਾ ਕਰਤਾ। ਕਹਿੰਦਾ ਮੈਂ ਤਾਂ ਬੈਠਾ ਹੋ ਕੇ ਕਿਹਾ, ਮਹਾਰਾਜ ਮੇਥੋਂ ਗਲਤੀ ਹੋ ਗਈ, ਮੈਂ ਹੀ ਮੂਰਖ ਹਾਂ, ਜੇ ਕਿਤੇ ਪੇਠੇ ਜਿੱਡਾ ਬੇਰ ਹੁੰਦਾ ਮੇਰਾ ਨੱਕ ਟੁੱਟ ਜਾਂਦਾ। ਉਹ ਕਹਿੰਦਾ, ਮੂਰਖਾ, ਉਹ ਫਲ ਲਾਉਣ ਵਾਲਾ ਉਹ ਦੇਖ ਕੇ ਲਾਉਂਦਾ ਹੁੰਦਾ ਹੈ। ਕਹਿੰਦਾ, ਤੂੰ ਤਾਂ ਮੂਰਖ ਤਾਂ ਹੈਗਾ ਹੀ ਆ, ਹੋਰ ਤੂੰ ਰੱਬ ਨੂੰ ਮੂਰਖ ਕਹਿਣਾ, ਮੂਰਖ ਤਾਂ ਤੂੰ ਹੈ। ਕਹਿੰਦਾ, ਉਹ ਜੋ ਵੀ ਚੀਜ਼ ਕਰਦਾ ਹੈ, ਉਹ ਪਰਮਾਤਮਾ ਨੂੰ ਪਤਾ ਵੀ ਇਹ ਇੰਨੀ ਕੁ ਚੀਜ਼ ਦੀ ਮਾਲਕ ਹੈ, ਇਹਨੂੰ ਇੰਨੀ ਕੁ ਚੀਜ਼ ਦੇਣੀ ਹੈ। ਕਹਿੰਦਾ ਵੀ ਹਾਂ, ਇਹ ਠੀਕ ਹੈ ਤੇਰੀ ਗੱਲ। ਕਹਿੰਦਾ ਦਰਖਤ ਦੇ ਪਿੱਛੇ ਨਹੀਂ, ਕਹਿੰਦਾ ਉਹ ਮਾਲਕ ਲਾਉਣ ਵਾਲਾ ਜਿਹੜਾ, ਤੇ ਫਲ ਤਾਂ ਉਹਨੇ ਲਾਉਣਾ ਹੈ। ਕਹਿੰਦਾ ਮਾਲੀ ਤਾਂ ਬੂਟੇ ਲਾਉਣ ਵਾਲਾ ਹੁੰਦਾ, ਫਲ ਲਾਉਣ ਵਾਲਾ ਕੋਈ ਹੋਰ ਹੁੰਦਾ ਹੈ। ਭਾਂਤ ਭਾਂਤ ਦੇ ਫਲ ਲੱਗਦੇ ਨੇ, ਕਹਿੰਦਾ ਕਈ ਬੂਟੇ ਹੁੰਦੇ ਨੇ ਅੱਡੋ ਅੱਡੀ, ਪਰ ਪਰਮਾਤਮਾ ਕਹਿੰਦਾ ਬਹੁਤ ਵੱਡੀ ਆ, ਆਹ ਸੰਸਾਰ ਉਹਦਾ ਇਹ ਬਗੀਚਾ ਹੈ, ਕਹਿੰਦਾ ਉਹ ਫਲ ਲਾਉਣਾ ਤਾਂ ਉਹਦੇ ਸਾਰੇ ਆ, ਕਈਆਂ ਨੂੰ ਲੱਗ ਜਾਂਦਾ, ਕਈਆਂ ਨੂੰ ਲੱਗਦਾ ਹੀ ਨਹੀਂ।